ਲੁਧਿਆਣਾ ਦੇ ਵਿੱਚ ਅੱਧੀ ਰਾਤ ਕਰੀਬ 12:30 ਵਜੇ ਧਰਮਪੁਰਾ ਪੁਲਿਸ ਚੌਂਕੀ ਤੇ ਕੁਝ ਲੋਕਾਂ ਨੇ ਹਮਲਾ ਕਰ ਦਿੱਤਾ ਤੇ ਹਮਲੇ ਦੇ ਵਿੱਚ ਕਾਂਸਟੇਬਲ ਦੀ ਵਰਦੀ ਫਾੜ ਗਈ ਤੇ ਮੁਨਸ਼ੀ ਨਾਲ ਵੀ ਹੱਥੋਂ-ਪਾਈ ਕੀਤੀ ਗਈ। ਇੱਥੋਂ ਤੱਕ ਕਿ ਪੁਲਿਸ ਚੌਂਕੀ ਦੇ ਇੰਚਾਰਜ ਦਾ ਤਾਂ ਮੱਥਾ ਹੀ ਭੰਨ ਦਿੱਤਾ ਗਿਆ। ਇਸ ਤੋਂ ਇਲਾਵਾ ਪੁਲਿਸ ਚੌਂਕੀ ਦਾ ਦਰਵਾਜ਼ਾ ਵੀ ਟੁੱਟ ਗਿਆ। ਦਰਅਸਲ ਇਹ ਸਾਰਾ ਮਾਮਲਾ ਸ਼ਿੰਗਾਰ ਸਿਨੇਮੇ ਦੇ ਬਾਹਰ ਚੌਂਕੀ ਇੰਚਾਰਜ ਜਸਵਿੰਦਰ ਸਿੰਘ ਦੇ ਵੱਲੋਂ ਲਗਾਏ ਨਾਕੇ ਤੋਂ ਸ਼ੁਰੂ ਹੁੰਦਾ ਹੈ ਤੇ ਰਾਤ ਵੇਲੇ ਇੱਥੇ ਵਾਹਨਾਂ ਨੂੰ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਸੀ ਤੇ ਇਸੇ ਦੌਰਾਨ ਇੱਕ ਐਕਟਿਵਾ ਸਵਾਰ ਪਿਓ ਪੁੱਤ ਨੂੰ ਪੁਲਿਸ ਨੇ ਰੋਕਿਆ ਤੇ ਉਹਨਾਂ ਤੋਂ ਕਾਗਜ਼ਾਤ ਮੰਗੇ, ਜਿਸ ਤੋਂ ਬਾਅਦ ਕਿ ਦੋਵਾਂ ਪੱਖਾਂ ਦੇ ਵਿੱਚ ਬਹਿਸਬਾਜ਼ੀ ਸ਼ੁਰੂ ਹੋ ਗਈ ਤਾਂ ਮਾਮਲਾ ਵੱਧ ਗਿਆ ਤੇ ਚੌਂਕੀ ਇੰਚਾਰਜ ਜਸਵਿੰਦਰ ਸਿੰਘ ਉਹਨਾਂ ਨੂੰ ਥਾਣੇ ਲੈ ਆਏ ਤੇ ਉੱਥੇ ਲਿਆ ਕੇ ਉਹਨਾਂ ਤੋਂ ਪੁੱਛ ਪੜਤਾਲ ਕਰਨੀ ਚਾਹੀ, ਪਰ ਲੜਕਾ ਚੌਂਕੀ ਦੇ ਬਾਹਰ ਹੀ ਭੱਜ ਗਿਆ ਤੇ ਕੁਝ ਦੇਰ ਬਾਅਦ ਕੁਝ ਲੋਕਾਂ ਨੂੰ ਲੈ ਆਇਆ ਤੇ ਚੌਂਕੀ ਦੇ ਵਿੱਚ ਹੰਗਾਮਾ ਕਰਨ ਲੱਗ ਗਿਆ, ਜਿਸ ਕਾਰਨ ਪੁਲਿਸ ਚੌਂਕੀ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਵਾਹਨਾਂ ਦਾ ਜਾਮ ਵੀ ਲੱਗ ਗਿਆ। ਜਾਣਕਾਰੀ ਦਿੰਦੇ ਹੋਏ ਚੌਂਕੀ ਇੰਚਾਰਜ ਨੇ ਦੱਸਿਆ ਹੈ ਕਿ ਨਿਊ ਹਰਗੋਬਿੰਦ ਨਗਰ ਦੇ ਵਿੱਚ ਬਾਈਕ ਸਵਾਰਾਂ ਦੇ ਵੱਲੋਂ ਐਕਟਿਵਾ ਸਵਾਰ ਤੋਂ ਕੀਤੀ ਸਨੈਚਿੰਗ ਤੋਂ ਬਾਅਦ ਇਹ ਨਾਕਾ ਲਗਾਇਆ ਗਿਆ ਸੀ ਤਾਂ ਜੋ ਸਨੈਚਰਾਂ ਨੂੰ ਫੜਿਆ ਜਾ ਸਕੇ ਤੇ ਇਸੇ ਦੌਰਾਨ ਉਹਨਾਂ ਨੇ ਨਾਕੇ ਦੇ ਉੱਤੇ ਇਹਨਾਂ ਪਿਓ ਪੁੱਤਾਂ ਨੂੰ ਰੋਕਿਆ ਸੀ ਤੇ ਇਹਨਾਂ ਤੋਂ ਕਾਗਜ਼ਾਤ ਮੰਗੇ ਸਨ, ਜਿਸ ਤੋਂ ਬਾਅਦ ਕੀ ਉਹਨਾਂ ਨੇ ਬਹਿਸ ਕਰਨੀ ਸ਼ੁਰੂ ਕਰ ਦਿੱਤੀ। ਇਸ ਮੌਕੇ ਚੌਂਕੀ ਇੰਚਾਰਜ ਨੇ ਹੋਰ ਕੀ ਦੱਸਿਆ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ। ਦੂਜੇ ਪਾਸੇ ਲੜਕੇ ਨੇ ਕਿਹਾ ਕਿ ਪੁਲਿਸ ਕਰਮਚਾਰੀ ਸ਼ਰਾਬ ਪੀ ਕੇ ਉਹਨਾਂ ਨਾਲ ਧੱਕੇਸ਼ਾਹੀ ਕਰ ਰਹੇ ਸਨ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਉਹ ਆਪਣੀ ਦੁਕਾਨ ਬੰਦ ਕਰਕੇ ਘਰ ਜਾ ਰਹੇ ਸਨ ਤਾਂ ਪੁਲਿਸ ਕਰਮਚਾਰੀ ਨੇ ਉਹਨਾਂ ਨੂੰ ਸੜਕ ਤੇ ਰੋਕ ਲਿਆ ਤੇ ਉਹ ਐਕਟਿਵਾ ਵੀ ਠੀਕ ਸਪੀਡ ਦੇ ਉੱਤੇ ਚਲਾ ਰਹੇ ਸਨ, ਪਰ ਜਦਕਿ ਪੁਲਿਸ ਕਰਮਚਾਰੀ ਦਾ ਕਹਿਣਾ ਹੈ ਕਿ ਉਹ ਐਕਟਿਵਾ ਤੇਜ਼ ਸਪੀਡ ਤੇ ਚਲਾ ਰਹੇ ਸਨ। ਤੇ ਹੁਣ ਇਸ ਮਾਮਲੇ ਦੇ ਵਿੱਚ ਦੂਜੀ ਧਿਰ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਹਾਂ।
ਔਰ ਉਹਨਾਂ ਨੇ ਰੋਕਿਆ ਕਿ ਤੁਸੀਂ ਬਹੁਤ ਫਾਸਟ ਜਾ ਰਹੇ ਹੋ, ਉਹ ਰੁਕ ਗਏ ਤੇ ਉਹਨਾਂ ਨੇ ਕਿਹਾ ਵੀ ਅਸੀਂ ਆਰਾਮ ਨਾਲ ਜਾ ਰਹੇ ਹਾਂ, ਕੋਈ ਐਸੀ ਗੱਲ ਨਹੀਂ। ਤੇ ਪੁਲਿਸ ਵਾਲਿਆਂ ਨੇ ਓਵਰ ਡਰਿੰਕ ਕੀਤੀ ਹੋਈ ਸੀ ਤੇ ਮੇਰੇ ਹਸਬੈਂਡ ਦੇ ਕੱਢ ਕੇ ਚਪੇੜ ਮਾਰੀ, ਹਸਬੈਂਡ ਔਰ ਬੇਟੇ ਦੇ ਧੱਕਾ ਮੁੱਕੀ ਕੀਤੀ ਔਰ ਉਹਨਾਂ ਦੀਆਂ ਪੱਗਾਂ ਉਤਾਰੀਆਂ। ਠੀਕ ਹੈ ਜੀ, ਪੱਗਾਂ ਉਤਾਰਨ ਤੋਂ ਬਾਅਦ ਤੁਹਾਨੂੰ ਪਤਾ ਕੋਈ ਵੀ ਸਰਦਾਰ ਬਰਦਾਸ਼ਤ ਨਹੀਂ ਕਰੇਗਾ। ਕੋਈ ਵੀ ਜਦੋਂ ਕਿਸੇ ਦੀ ਪੱਗ ਤੇ ਹੱਥ ਪਏਗਾ ਤੇ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ ਕਿ ਉਸ ਦੀ ਪੱਗ ਤੇ ਹੱਥ ਪਾਇਆ ਜਾਏਗਾ। ਮੈਂ ਸਿਰਫ ਤੁਹਾਡੇ ਸਭ ਕੋਲੋਂ ਇਹੀ ਮੈਂ ਇਨਸਾਫ ਮੰਗਦੀ ਹਾਂ ਸਾਰਿਆਂ ਕੋਲੋਂ ਕਿ ਮੇਰੇ ਹਸਬੈਂਡ ਅਗਰ ਡਰਿੰਕ ਕਰਦੇ ਆ, ਇਹ ਉਹਨਾਂ ਦੇ ਉੱਪਰ ਝੂਠੇ ਇਲਜ਼ਾਮ ਲਗਾ ਰਹੇ ਆ, ਕਹਿ ਰਹੇ ਆ ਜੀ ਇਹਨਾਂ ਨੇ ਇੱਥੇ ਆ ਕੇ ਚੌਂਕੀ ਸਾਡਾ ਹੰਗਾਮਾ ਕੀਤਾ ਜਾਂ ਕੁਝ ਵੀ ਕੀਤਾ ਹੈ। ਇਹਨਾਂ ਦਾ ਵੀ ਮੁਆਇਨਾ ਕਰਾਇਆ ਜਾਵੇ। SHO ਵੀ ਅੰਦਰ ਹੈ, ਪੂਰੀ ਪੁਲਿਸ ਟੀਮ ਵੀ ਅੰਦਰ ਹੈ, ਸਾਰੇ ਜਾਣੇ ਬਿਨਾਂ ਵਰਦੀ ਦੇ ਅੰਦਰ ਬੈਠੇ ਸੀ ਔਰ ਸਾਡੇ ਨਾਲ ਲੇਡੀਜ਼ ਦੇ ਨਾਲ ਗਾਲੀ ਗਲੋਚ ਵੀ ਕੀਤੀ ਗਈ ਹੈ। ਮੈਂ ਉਸ ਚੀਜ਼ ਦੇ ਵਿੱਚ ਸਿਰਫ ਤੁਹਾਡੇ ਕੋਲੋਂ ਇੱਕੋ ਹੀ ਇਨਸਾਫ ਮੰਗਦੀ ਹਾਂ ਕਿ ਮੇਰੇ ਹਸਬੈਂਡ ਨਾ ਤਾਂ ਕਦੀ
ਆਪਣਾ ਭਾਜੀ, ਕੀ ਮਾਮਲਾ ਹੋਇਆ ਇਸ ਸ਼ਿੰਗਾਰ ਚੌਂਕੀ ਦੇ ਬਾਹਰ?
ਭਾਜੀ, ਕੱਲ ਨਾ ਸਾਡੇ ਏਰੀਏ ਦੇ ਵਿੱਚ ਡਿਵੀਜ਼ਨ ਨੰਬਰ 3 ਥਾਣੇ ਦੇ ਵਿੱਚ ਨਾ ਸਨੈਚਿੰਗ ਹੋਈ ਸੀ।
ਜੀ।
ਉਹਦੀ ਵੀਡੀਓ ਬੜੀ ਵਾਇਰਲ ਹੋ ਰਹੀ ਸੀ।
ਜੀ।
ਅਸੀਂ ਉਹ ਸਨੈਚਰਾਂ ਦੇ ਪਿੱਛੇ ਅੱਜ ਸਵੇਰ ਤੋਂ ਲੱਗੇ ਸੀ।
ਜੀ।
ਮੈਂ, ਮੇਰੀ ਪੂਰੀ ਟੀਮ ਚੌਂਕੀ ਦੀ।
ਜੀ।
ਅਸੀਂ 9:30 ਵਜੇ ਜਿਹੜੇ ਸਨੈਚਰਾਂ ਨੇ ਮੋਟਰਸਾਈਕਲ ਤੇ ਵਾਰਦਾਤ ਕੀਤੀ ਸੀ, ਉਹ ਅਸੀਂ ਮੋਟਰਸਾਈਕਲ ਰਿਕਵਰ ਕਰ ਲਿਆ।
ਜੀ। ਜੀ।
ਬਟ ਜਿਹੜੇ ਸਨੈਚਰ ਸੀ ਉਹ ਭੱਜ ਗਏ ਸੀ।
ਜੀ।
ਉਸ ਤੋਂ ਬਾਅਦ ਅਸੀਂ ਆ ਕੇ ਇੱਥੇ ਚੌਂਕੀ ਅੱਗੇ ਅਸੀਂ ਨਾਕਾ, ਮੈਂ ਆਪਣੀ ਟੀਮ ਨੂੰ ਲੈ ਕੇ ਨਾਕਾ ਲਾਇਆ ਸੀ
ਜੀ। ਜੀ।
ਕਿ ਜਿਹੜਾ ਟ੍ਰਿਪਲ ਰਾਈਡਿੰਗ ਆ ਰਹੀ ਹੈ ਜਾਂ ਜਿਹੜਾ ਕੋਈ ਤੇਜ਼ ਮੋਟਰਸਾਈਕਲ ਤੇ ਆ ਰਿਹਾ, ਉਹਨੂੰ ਰੋਕ ਕੇ ਚੈੱਕ ਕਰੀਏ ਕਿ ਸ਼ਾਇਦ ਕੋਈ ਸਨੈਚਰ ਹੀ ਹੋਵੇ ਨਾ।
ਜੀ। ਜੀ ਜੀ।
ਉਹਨਾਂ ਨੂੰ ਅਸੀਂ ਸਾਡੀ ਰੂਟੀਨ ਵੀ ਚੈਕਿੰਗ ਇਹੀ ਹੁੰਦੀ ਆ।
ਜੀ।
ਪਰ ਇਹ ਦੋ ਐਕਟਿਵਾ ਤੇ ਦੋ ਸਰਦਾਰ ਜੀ ਆ ਰਹੇ ਸੀ।
ਜੀ।
ਇਹਨਾਂ ਨੂੰ ਅਸੀਂ ਰੋਕਿਆ, ਇਸ਼ਾਰਾ ਕੀਤਾ ਰੁਕਣ ਦਾ।
ਜੀ।
ਤਾਂ ਸਾਡੇ ਮੁੰਸ਼ੀ ਜੀ ਹਰੀਸ਼ ਕੁਮਾਰ ਨੇ ਅੱਗੇ ਹੋ ਕੇ ਕਿਹਾ ਵੀ ਬਾਈ ਤੁਸੀਂ ਤੇਜ਼ ਆ ਰਹੇ ਹੋ ਜ਼ਿਆਦੇ, ਥੋੜਾ ਸਲੋ ਚੱਲੋ।
ਜੀ।
ਤਾਂ ਉਹ ਸਰਦਾਰ ਜੀ ਜਿਹੜੇ ਡਰਾਈਵਰ ਸੀ ਉਹ ਕਹਿੰਦੇ ਕਿ ਮੈਂ ਪੱਤਰਕਾਰ ਹਾਂ, ਮੈਂ ਇੱਦਾਂ ਹੀ ਚੱਲਾਂਗਾ।
ਓਕੇ।
ਤੋਂ ਸਾਡੇ ਮੁੰਡੇ ਨੇ, ਹਰੀਸ਼ ਨੇ, ਮੁੰਸ਼ੀ ਨੇ ਕਹਿੰਦਾ ਕਿ ਤੂੰ ਪੱਤਰਕਾਰ ਤਾਂ ਮੈਂ ਵੀ ਮੁੰਸ਼ੀ ਹਾਂ, ਅਸੀਂ ਡਿਊਟੀ ਕਰ ਰਹੇ ਹਾਂ, ਤੁਸੀਂ ਆਰਾਮ ਨਾਲ ਚੱਲੋ।
ਜੀ ਜੀ। ਜੀ।
ਬਸ ਇਸ ਗੱਲ ਤੋਂ ਸਰ ਉਹਨੇ ਗਾਲ ਕੱਢੀ।
ਜੀ।
ਇਹ ਗਾਲੂ ਵਾਲੇ ਹੁੰਦੇ, ਮੈਂ ਇਹਨਾਂ ਨੂੰ ਕਿਹਾ, ਮੈਂ ਆਪਣੇ ਮੁਲਾਜ਼ਮ ਨੂੰ ਕਿਹਾ, ਮੈਂ ਕਿਹਾ ਯਾਰ ਤੂੰ ਬੋਲਣਾ ਨਹੀਂ, ਮੈਂ ਇਹਨੂੰ ਅੰਦਰ ਲਿਆਇਆ ਜੀ। ਸਰਦਾਰ ਜੀ ਜਿਹੜੇ ਆ ਰਹੇ ਸੀ, ਮੈਂ ਬਾਂਹ ਫੜ ਕੇ ਮੈਂ ਕਿਹਾ ਤੁਸੀਂ ਅੰਦਰ ਆ ਜਾਓ, ਮੇਰੇ ਨਾਲ ਬੈਠ ਕੇ ਗੱਲ ਕਰੋ ਜਿਹੜੀ ਕੋਈ ਗੱਲ ਆ।
ਜੀ।
ਉੱਥੇ ਆ ਕੇ ਸਰ ਮੇਰੇ ਨਾਲ ਮੁੰਡਾ ਕਾਂਸਟੇਬਲ ਸੀਗਾ ਲੱਕੀ ਸ਼ਰਮਾ, ਇਹਦੇ ਨਾਲ ਇਹ ਸਰਦਾਰ ਜੀ ਦਾ ਬਾਅਦ ਚ ਪਤਾ ਲੱਗਿਆ ਕਿ ਇਹਦਾ ਬੇਟਾ ਵੀ ਸੀ ਨਾਲ।
ਜੀ।
ਉਹਨਾਂ ਨੇ ਇਹਦੀ ਵਰਦੀ ਫੜ ਲਈ ਤੇ ਵਰਦੀ ਪਾੜਤੀ ਆ, ਦੇਖੋ ਤੁਹਾਡੇ ਸਾਹਮਣੇ ਖੜਾ।
ਜੀ। ਜੀ।
ਉਸ ਤੋਂ ਬਾਅਦ ਇਹਨਾਂ ਨੇ ਆਪਣੇ ਜਿਹੜੇ ਹੋਰ ਸਮਰਥਕ ਸੀ ਉਹ ਬੁਲਾ ਲਏ।
ਜੀ। ਜੀ। ਜੀ।
ਉਹ ਬੁਲਾ ਕੇ ਸਾਡੀ ਚੌਂਕੀ ਹੈ ਜੀ, ਚੌਂਕੀ ਦੇ ਉੱਪਰ ਹਮਲਾ ਕਰਦਾ, ਲੱਤਾਂ ਮਾਰੀਆਂ, ਇਹ ਧੱਕੇ ਮਾਰ ਕੇ ਆ ਦੇਖੋ ਜੀ ਕੀ ਹਾਲ ਕੀਤਾ।
ਜੀ। ਜੀ।
ਲੁਧਿਆਣਾ ਲਾਈਵ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ।
ਸਰ, ਆ ਤੁਹਾਡੇ ਸੱਟ ਵੀ ਲੱਗੀ ਹੈ।
ਮੈਂ ਵਿਸ਼ਾਲ ਕਪੂਰ। ਜੇਕਰ ਗੱਲ ਕੀਤੀ ਜਾਵੇ ਲੁਧਿਆਣਾ ਸ਼ਹਿਰ ਦੇ ਸ਼ਿੰਗਾਰ ਚੌਂਕੀ ਦਾ, ਸ਼ਿੰਗਾਰ ਚੌਂਕੀ ਦੇ
ਮੇਰੇ ਸਰ ਇਹਨਾਂ ਨੇ ਇਹ ਹਜੂਮ ਸੀਗਾ ਜੀ ਇਹਨਾਂ ਦਾ, ਹਜੂਮ ਦੇ ਵਿੱਚੋਂ ਕੁਛ ਮਾਰਿਆ
ਜੀ।
ਬਾਹਰ ਜਿਹੜਾ ਹਮਲਾ ਹੋ ਜਾਂਦਾ, ਹਮਲਾ ਕਿਸ
ਆ, ਮੇਰੇ ਮੱਥੇ ਸੱਟ ਲੱਗੀ ਹੈ ਜੀ।
ਜੀ।
ਗੱਲ ਤੋਂ ਹੁੰਦਾ, ਉਹ ਵੀ ਤੁਹਾਨੂੰ ਤਸਵੀਰ ਦਿਖਾਉਂਦੇ ਜੋ ਚੌਂਕੀ ਇੰਚਾਰਜ ਨੇ ਤੇ ਉਹਨਾਂ ਦੇ ਜਿਹੜੇ ਸਹਿਯੋਗੀ ਨੇ, ਉਹਨਾਂ ਦੇ ਉੱਤੇ
ਤੇ ਉਹ ਜਿਹੜਾ ਜਿਹੜਾ ਸਾਡੇ ਨਾਲ ਮਤਲਬ ਬਹਿਸਬਾਜ਼ੀ ਕਰਦਾ ਸੀਗਾ, ਉਹ
ਜੀ।
ਜੋ ਹਮਲਾ ਕੀਤਾ ਗਿਆ ਸੀਗਾ, ਉਹਨਾਂ ਦੇ ਜੋ ਸਿਰ ਦੇ ਉੱਤੇ
ਬੰਦੇ ਨੇ ਡਰਿੰਕ ਕੀਤੀ ਆ, ਉਹ ਸਾਰੇ ਅਰੈਸਟ ਕੀਤਾ ਸੀ।
ਜੀ।
ਗੰਭੀਰ ਚੋਟਾਂ ਲੱਗੀਆਂ ਤੇ ਜੋ ਮੁਲਾਜ਼ਮ ਨੇ ਉਹਨਾਂ ਦੀ ਵਰਦੀ ਤੱਕ ਪਾੜ ਦਿੱਤੀ
ਸਾਡੀ ਕਸਟਡੀ ਦੇ ਵਿੱਚ ਉਹਦਾ ਮੈਡੀਕਲ ਮੁਲਾਜ਼ਾ ਕਰਾ ਰਹੇ ਹਾਂ,
ਜੀ।
ਗਈ। ਤੁਹਾਨੂੰ ਤਸਵੀਰਾਂ
ਸਰ,
ਉਸ ਤੋਂ ਬਾਅਦ
ਦਿਖਾਵਾਂਗੇ। ਇਹ ਤਸਵੀਰ ਹੈ ਜੋ ਚੌਂਕੀ ਇੰਚਾਰਜ ਨੇ ਸਾਡੇ ਨਾਲ।
ਇਹ ਵੀ ਉਹ ਆਰੋਪ ਲਗਾ ਰਹੇ ਨੇ, ਉਹ ਕਹਿੰਦੇ ਵੀ ਪੁਲਿਸ ਮੁਲਾਜ਼ਮਾਂ ਨੇ ਕਹਿੰਦੇ ਡਰਿੰਕ ਕੀਤੀ ਹੋਈ ਸੀਗੀ, ਉਹ ਬਾਹਰ ਆਰੋਪ ਲਾ ਰਹੇ ਨੇ।
ਸਰ ਤੁਹਾਡੇ ਸਾਹਮਣੇ ਹੈ ਜੀ, ਦੇਖ ਲਓ, ਤੁਹਾਡੇ ਸਾਹਮਣੇ ਲੱਗਦੇ
ਜੀ।
ਹੁਣ ਵੀ ਖਲੋਤੇ ਆ।
ਜੀ।
ਜੀ ਕੀਤੇ ਆ।
ਕੀ ਮਾਮਲਾ ਹੈ ਕੀ ਸਰ, ਥੋੜਾ ਦੱਸੋਗੇ?
ਤੇ ਇੱਕ ਤੁਹਾਡੇ ਸਰ ਸੱਟ ਲੱਗੀ ਹੋਈ ਹੈ, ਇਹ ਕੀ ਹੈ ਜਿਹੜਾ ਬਲੱਡ ਨਿਕਲ ਰਿਹਾ?
ਸਰ ਇਹ ਹਜੂਮ ਆਇਆ ਬਾਹਰ, ਦੇਖੋ ਤੁਸੀਂ ਬਾਹਰ ਨਿਕਲ ਕੇ ਕਿੰਨੇ ਬੰਦੇ
ਜੀ।
ਚੌਂਕੀ ਤੋੜ ਕੇ ਜਦੋਂ ਸਾਰੇ ਅੰਦਰ ਵੜੇ ਆ।
ਇਹਨਾਂ ਦੇ ਵਿੱਚੋਂ ਹੀ ਮਾਰਿਆ ਜੀ।
ਇੱਥੇ ਸਰ ਵੱਜਿਆ ਕੀ ਹੈ?
ਸਰ ਇਹਨਾਂ ਦੇ ਕੋਲੇ ਸੀ, ਪਤਾ ਨਹੀਂ ਕੀ ਮਾਰਿਆ ਜੀ ਹੁਣ ਹਜੂਮ ਦੇ ਵਿੱਚ। ਮੈਨੂੰ ਤਾਂ ਮੈਂ ਤਾਂ ਇਹਨਾਂ ਨੂੰ ਰੋਕ ਰਿਹਾ ਸੀ, ਮੇਰੇ ਨਾਲ ਗੱਲ ਕਰ ਲਓ ਬੈਠ ਕੇ ਆ ਕੇ, ਪਰ ਇਹਨਾਂ ਨੇ ਮੇਰੀ ਗੱਲ ਨਹੀਂ ਸੁਣੀ ਜੀ।
ਜੀ। ਜੀ ਜੀ।
ਸਾਡੀ ਤਾਂ ਚੌਂਕੀ ਭੰਨਣ ਲੱਗ ਗਈ ਆ, ਸਾਰਾ ਤੋੜ ਦੇਖੋ।
ਸਾਰੀ ਤੋੜੀ ਹੈ ਜੇ ਦੇਖ ਲਓ ਤੁਸੀਂ ਆਪ।
ਜੀ।
ਹਾਂਜੀ,
ਤੇ ਹੁਣ ਸਰ ਉਹਨਾਂ ਦਾ ਵੀ ਮੈਡੀਕਲ ਕਰਵਾਇਆ ਜਾਊਗਾ?
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ।
ਬਿਲਕੁਲ ਕਰਾਇਆ ਜਾਊਗਾ ਜੀ, ਮੁਲਾਜ਼ਾ ਕਰਾ ਕੇ ਲਿਆਉਣਾ ਜੀ।
ਉਹ ਬਾਹਰ ਇਹੀ ਗੱਲ ਕਰ ਰਹੇ ਨੇ, ਕਹਿੰਦੇ ਜੀ ਪੁਲਿਸ ਮੁਲਾਜ਼ਮ ਵੀ ਆਪਣਾ ਮੈਡੀਕਲ ਕਰਵਾਉਣ, ਅਸੀਂ ਵੀ ਆਪਣਾ ਕਰਵਾਉਂਗੇ।
ਬਿਲਕੁਲ ਕਰਾਵਾਂਗੇ ਜੀ, ਮੈਂ ਤਾਂ ਕਹਿੰਦੇ ਮੈਂ
ਅਸੀਂ ਕਰਾਵਾਂਗੇ ਜੀ ਆਪਣਾ, ਆਪਾਂ
ਜੀ।
ਤਾਂ ਕਹਿੰਦਾ।
ਲੱਤਾਂ ਪੈਰਾਂ ਤੋਂ ਕਰਾਵਾਂਗੇ, ਇਹਦਾ ਤਾਂ ਪਹਿਲਾਂ ਕਰਾਵਾਂਗੇ।
ਜੀ।
ਇੰਚਾਰਜ ਸਾਹਿਬ, ਹੈ ਕੀ ਪੂਰਾ ਮਾਮਲਾ, ਕੀ ਹੋਇਆ ਵਾ, ਕਿੰਨੇ ਤਕਰੀਬਨ?
City home news ਦੇ ਲਈ ਅਮਿਤ ਥਾਪਰ ਦੀ ਰਿਪੋਰਟ।